ਸਰ, ਆਪਣਾ ਨਾਮ ਦੱਸ ਦਿਓ ਤੇ ਅੱਜ ਦੇ ਪ੍ਰੋਗਰਾਮ ਬਾਰੇ ਦੱਸ
ਸਰ, ਮੈਂ ਕ੍ਰਿਸ਼ਨ ਸਿੰਘ ਦੁੱਗਾ, ਸੂਬਾ ਪ੍ਰਧਾਨ SC/BC ਅਧਿਆਪਕ ਯੂਨੀਅਨ ਪੰਜਾਬ। ਸਭ ਤੋਂ ਪਹਿਲਾਂ ਮੈਂ ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਲਈ ਗੁਰਦਾਸਪੁਰ ਦੀ ਸਮੁੱਚੀ ਟੀਮ, ਜ਼ਿਲ੍ਹਾ ਪ੍ਰਧਾਨ ਸਰਦਾਰ ਰਸ਼ਪਾਲ ਸਿੰਘ ਜੀ ਭੁੰਬਲੀ, ਪਰਮਿੰਦਰ ਗੁਰਦਾਸਪੁਰ ਜੀ, ਇਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਕਿ ਇਹਨਾਂ ਨੇ ਅੱਜ ਭਖਦੇ ਮਸਲੇ ਦੇ ਉੱਤੇ ਇੱਕ ਵਿਸ਼ੇਸ਼ ਪ੍ਰੋਗਰਾਮ ਰੱਖ ਕੇ ਸਾਡੇ ਅਧਿਆਪਕ ਵਰਗ ਤੇ ਬਾਕੀ ਮੁਲਾਜ਼ਮ ਸਾਥੀਆਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਮੁੱਖ ਤੌਰ ਤੇ ਜੋ ਸਾਡੇ ਭਖਦੇ ਮਸਲੇ ਆ, ਮੁਲਾਜ਼ਮ ਦੇ ਭਖਦੇ ਮਸਲੇ ਆ, ਉਹ ਹੈ ਸੀਨੀਅਰਟੀਆਂ ਦੇ ਬਾਰੇ, ਜੰਜੂਆ ਜੱਜਮੈਂਟ ਬਾਰੇ, ਕੈਚ ਅਪ ਰੂਲ ਬਾਰੇ ਤੇ ਰਿਜ਼ਰਵੇਸ਼ਨ ਪਾਲਿਸੀ ਬਾਰੇ, ਤੇ ਉਹਦੇ ਨਾਲ ਨਾਲ ਜਿਹੜਾ ਹੈ ਪੂਨਾ ਪੈਕਟ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇਹ ਵਿਸ਼ੇਸ਼ ਪ੍ਰੋਗਰਾਮ ਰੱਖਿਆ ਹੈ। ਇਸ ਕੇਡਰ ਕੈਂਪ ਦੇ ਵਿੱਚ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਸਾਡੇ ਮੁਲਾਜ਼ਮ ਸਾਥੀਆਂ ਨੂੰ ਅਸੀਂ ਰਿਜ਼ਰਵੇਸ਼ਨ ਪਾਲਿਸੀ ਔਰ ਜੰਜੂਆ ਜੱਜਮੈਂਟ ਕਿਵੇਂ ਤੇ ਕਿਉਂ, ਇਹਨਾਂ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਦੇਵਾਂਗੇ।
ਦਿਓ। ਸਰ, ਜਿਸ ਤਰ੍ਹਾਂ ਕਿ ਅੱਜ ਦਾ ਪ੍ਰੋਗਰਾਮ ਲਿਖਿਆ ਗਿਆ ਆ, ਸਾਡੇ ਕੋਲ ਕਿੱਥੋਂ ਕਿੱਥੋਂ ਜਿਹੜੀ ਸੰਗਤਾਂ ਪਹੁੰਚੀਆਂ ਨੇ?
ਸਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਲੋਕਲ ਸਾਥੀਆਂ ਦੇ ਨਾਲ ਨਾਲ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਜ਼ਿਲ੍ਹਾ ਪ੍ਰਧਾਨ ਆਪਣੇ ਸਾਥੀਆਂ ਦੇ ਸਮੇਤ ਇਸ ਵਿੱਚ ਸ਼ਮੂਲੀਅਤ ਕਰ ਰਹੇ ਨੇ, ਕਿਉਂਕਿ ਸਾਡਾ ਇਕੱਲਾ ਗੁਰਦਾਸਪੁਰ ਜ਼ਿਲ੍ਹੇ ਦਾ ਪ੍ਰੋਗਰਾਮ ਨਹੀਂ, ਪੂਰੇ ਸਟੇਟ ਦਾ ਪ੍ਰੋਗਰਾਮ ਹੈ, ਤਾਂ ਕਿ ਸਾਡੇ ਸਾਰੇ ਸਾਥੀ ਹੈ ਜਿਹੜੇ ਜਾਣਕਾਰੀ ਹਾਸਲ ਕਰਕੇ ਆਪਣੇ ਹੱਕਾਂ ਦੀ ਰਾਖੀ ਕਰ ਸਕਣ।
ਸਰ, ਕਿਹੜੇ ਕਿਹੜੇ ਮੁੱਦਿਆਂ ਨੂੰ ਖਾਸ ਕਰਕੇ ਜਿਹੜਾ ਆ ਇਸ ਪ੍ਰੋਗਰਾਮ ਦੇ ਥਰੂ ਜਿਹੜਾ ਤੁਸੀਂ ਆਪਣੇ ਸਾਥੀਆਂ ਤੱਕ ਪਹੁੰਚਾ ਰਹੇ ਹੋ?
ਅੱਜ ਦੀ ਜੋ ਮੇਨ ਗੱਲ ਤੁਹਾਨੂੰ ਮੈਂ ਦੱਸ ਚੁੱਕਿਆ ਪਹਿਲਾਂ ਕਿ ਰਾਖਵਾਂਕਰਨ ਨੀਤੀ, ਸੀਨੀਅਰਟੀ ਦਾ ਮਸਲਾ, ਜਿਹਦੇ ਵਿੱਚ ਜੰਜੂਆ ਜੱਜਮੈਂਟ, RK Sabharwal case, ਇਹਨਾਂ ਮੁੱਦਿਆਂ ਦੇ ਉੱਤੇ ਵਿਸ਼ੇਸ਼ ਤੌਰ ਤੇ ਅਸੀਂ ਗੱਲ ਕਰਨੀ ਹੈ। ਪੂਨਾ ਪੈਕਟ ਦੇ ਵਿੱਚ ਸਾਨੂੰ ਰਾਜਨੀਤਿਕ ਤੌਰ ਤੇ ਜੋ ਰਾਖਵਾਂਕਰਨ ਮਿਲਿਆ, ਉਹਦੇ ਮਾਮਲੇ ਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ, ਭਾਵੇਂ ਉਹ ਕਿੱਡੇ ਵੱਡੇ ਮੁਲਾਜ਼ਮ ਆਫੀਸਰ ਕਿਉਂ ਨਾ ਹੋਣ ਸਾਡੇ ਵਰਗ ਦੇ ਜਾਂ ਜਨਰਲ ਵਰਗ ਦੇ ਵੀ, ਉਹਨਾਂ ਨੂੰ ਵੀ ਨਾ ਤਾਂ ਰਾਖਵਾਂਕਰਨ ਨੀਤੀ ਬਾਰੇ, ਨਾ ਹੀ ਜੰਜੂਆ ਜੱਜਮੈਂਟ ਬਾਰੇ ਤੇ ਨਾ ਹੀ ਪੂਨਾ ਪੈਕਟ ਬਾਰੇ ਬਹੁਤੀ ਜਾਣਕਾਰੀ ਨਹੀਂ ਆ। ਇਸ ਕਰਕੇ ਅਸੀਂ ਅੱਜ ਲੋਕਾਂ ਦੇ ਮਨਾਂ ਦੇ ਵਿੱਚੋਂ ਭੁਲੇਖੇ ਦੂਰ ਕਰਨ ਆਏ ਹਾਂ।
ਜਿਹੜੇ ਸਾਥੀ ਨਹੀਂ ਪਹੁੰਚ ਪਾਏ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਜਿਹੜੇ ਸਾਡੇ ਸਾਥੀ ਇੱਥੇ ਨਹੀਂ ਪਹੁੰਚ ਪਾਏ, ਅਸੀਂ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੇ ਅਸੀਂ ਆਪਣੇ ਹੱਕਾਂ ਦੀ ਰਾਖੀ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਪਊਗਾ ਤੇ ਬਾਹਰ ਨਿਕਲ ਕੇ ਸਾਨੂੰ ਸਮਾਜ ਦੇ ਹੱਕਾਂ ਦੀ ਰਾਖੀ ਦੇ ਲਈ ਸੰਘਰਸ਼ ਕਰਨਾ ਪਏਗਾ, ਭਾਵੇਂ ਉਹ ਕੇਡਰ ਕੈਂਪਾਂ ਦੇ ਰੂਪ ਦੇ ਵਿੱਚ ਹੋਵੇ, ਭਾਵੇਂ ਸੜਕਾਂ ਦੇ ਉੱਤੇ ਸੰਘਰਸ਼ ਕਰਨ ਦੇ ਰੂਪ ਦੇ ਵਿੱਚ।
ਸਰ, ਇਹਦੇ ਵਿੱਚ ਦੇਖਿਆ ਜਾਂਦਾ ਕਿ ਬਹੁਤ ਸਾਰੇ ਐਸੇ ਟੀਚਰ ਹੁੰਦੇ ਨੇ ਜਿਹੜੇ ਆਪਣੇ ਘਰ ਤੋਂ, ਜਿਨ੍ਹਾਂ ਦੀ ਡਿਊਟੀਆਂ ਦੂਰ ਚਲੀਆਂ ਜਾਂਦੀਆਂ ਨੇ, ਫਿਰ ਉਹਨਾਂ ਨੂੰ ਬੜੀ ਮੁਸ਼ੱਕਤ ਕਰਨੀ ਪੈਂਦੀ ਹੈ ਬਦਲੀ ਕਰਾਉਣ ਵਾਸਤੇ ਜਾਂ ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀ ਜਿਹੜੀਆਂ ਉਹ ਕਈ ਵਾਰੀ ਪੂਰੀਆਂ ਨਹੀਂ ਹੋ ਪਾਉਂਦੀਆਂ। ਕੋਈ ਇਸ ਤਰ੍ਹਾਂ ਦੇ ਵੀ ਮਸਲੇ ਤੁਸੀਂ ਨਾਲ ਲੈ ਕੇ ਚੱਲਦੇ ਹੋ?
ਬਿਲਕੁਲ ਸਰ, ਇਹ ਸਾਡੇ ਸਾਰੇ ਅਧਿਆਪਕ ਮਸਲੇ ਜਾਂ ਮੁਲਾਜ਼ਮ ਮਸਲੇ ਨੇ, ਕਿਉਂਕਿ ਇੱਕ ਮੁਲਾਜ਼ਮ ਆਪਣੀ ਸੇਵਾ ਜਿਹੜੀ ਉਹ ਸਹੀ ਢੰਗ ਨਾਲ ਤਾਂ ਹੀ ਨਿਭਾ ਸਕਦਾ ਹੈ ਜੇ ਉਹ ਸੰਤੁਸ਼ਟੀ ਨਾਲ ਆਪਣੇ ਸਟੇਸ਼ਨ ਤੇ ਪਹੁੰਚ ਸਕਦਾ। ਜੇ ਇੱਕ ਅਧਿਆਪਕ ਜਾਂ ਕੋਈ ਵੀ ਮੁਲਾਜ਼ਮ ਹੈ, ਬੜੀ ਵੱਡੀ ਦੂਰ ਆਪਣੇ ਘਰ ਤੋਂ ਬੈਠਾ ਹੈ ਤੇ ਰਸਤਿਆਂ ਦੇ ਵਿੱਚ ਉਹਨੂੰ ਭਟਕਣਾ ਪੈਂਦਾ, ਤਾਂ ਜ਼ਰੂਰੀ ਨਹੀਂ ਹੈ ਕਿ ਉਹ ਸਹੀ ਢੰਗ ਨਾਲ ਆਪਣੀ ਜਿਹੜੀ ਸੇਵਾ ਇਹ ਨਿਭਾ ਪਾਏਗਾ। ਇਸ ਕਰਕੇ ਅਸੀਂ ਹਰ ਵਕਤ ਇਹ ਤਤਪਰ ਰਹਿੰਦੇ ਹਾਂ ਕਿ ਸਾਡੇ ਜਿੰਨੇ ਵੀ ਮੁਲਾਜ਼ਮ ਸਾਥੀ ਨੇ, ਅਧਿਆਪਕ ਸਾਥੀ ਨੇ, ਉਹਨਾਂ ਦਾ ਜਿਹੜਾ ਸਟੇਸ਼ਨ ਹੈ ਉਹ ਘਰ ਦੇ ਨੇੜੇ ਹੋਵੇ। ਔਰ ਇਸੇ ਕਰਕੇ ਅਸੀਂ ਸਰਕਾਰ ਨੂੰ ਵੀ, ਅਧਿਕਾਰੀਆਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਮੁਲਾਜ਼ਮ ਸਾਥੀਆਂ ਨੂੰ, ਅਧਿਆਪਕ ਸਾਥੀਆਂ ਨੂੰ ਉਹਨਾਂ ਦੇ ਘਰ ਦੇ ਨੇੜੇ ਤੇੜੇ ਹੀ ਐਡਜਸਟ ਕੀਤਾ ਜਾਵੇ। ਦੂਰ ਦੂਰ ਬਦਲੀਆਂ ਕਰਕੇ ਤੁਸੀਂ ਉਹਨਾਂ ਤੋਂ ਸਹੀ ਢੰਗ ਨਾਲ ਸੇਵਾ ਜਿਹੜੀ ਉਹ ਨਹੀਂ ਕਰਵਾ ਪਾ ਸਕਦੇ।
ਸਰ, ਆਪਣਾ ਨਾਮ ਦੱਸ ਦਿਓ ਤੇ ਆਪਣੇ ਅੱਜ ਦੇ ਪ੍ਰੋਗਰਾਮ ਬਾਰੇ, ਕਿਸ ਤਰ੍ਹਾਂ ਤੁਸੀਂ ਪਹੁੰਚੇ ਤੇ ਕੀ ਪ੍ਰੋਗਰਾਮ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਬਹੁਤ ਹੀ ਸਤਿਕਾਰਯੋਗ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਗੁਰਦਾਸਪੁਰ ਦੀ ਇਕਾਈ, ਸਾਡੇ ਮਾਨਯੋਗ ਜ਼ਿਲ੍ਹਾ ਪ੍ਰਧਾਨ ਖੜੇ ਆ, ਸਾਡੇ chief organiser, respected chief organiser Parminder Gurdaspur ji, ਇਹਨਾਂ ਦੀ ਸਮੁੱਚੀ ਟੀਮ ਵੱਲੋਂ ਪੂਨਾ ਪੈਕਟ ਨੂੰ ਲੈ ਕੇ ਔਰ ਜਿਹੜੇ ਮੇਰੇ ਸਾਥੀਆਂ ਨੇ ਵੱਖ-ਵੱਖ ਮੁੱਦੇ ਦੱਸਿਆ, ਸੀਨੀਆਰਟੀ ਦੇ ਮੁੱਦੇ ਔਰ ਸਮਾਜਿਕ ਮੁੱਦਿਆਂ ਨੂੰ ਲੈ ਕੇ, ਮੁਲਾਜ਼ਮਾਂ ਦੇ ਨਾਲ ਨਾਲ ਸਮਾਜਿਕ ਮੁੱਦਿਆਂ ਨੂੰ ਲੈ ਕੇ ਇੱਕ ਵੱਡਾ ਕੇਡਰ ਕੈਂਪ ਰੱਖਿਆ ਗਿਆ। ਔਰ ਉਸ ਕੇਡਰ ਕੈਂਪ ਦੇ ਵਿੱਚ ਅਸੀਂ ਚਰਚਾ ਕਰਾਂਗੇ ਕਿ ਪੂਨਾ ਪੈਕਟ, ਪੂਨੇ ਦਾ ਸਮਝੌਤਾ ਜਿਹੜਾ ਹੋਇਆ ਬਾਬਾ ਸਾਹਿਬ ਅੰਬੇਡਕਰ ਔਰ ਉਸ ਵੇਲੇ ਦੀ ਗਾਂਧੀ ਦੇ ਨਾਲ ਜਿਹੜਾ ਸਮਝੌਤਾ ਹੋਇਆ, ਉਹ ਕਿਉਂ ਹੋਇਆ, ਕਿਵੇਂ ਹੋਇਆ, ਕਿਹਨਾਂ ਹਾਲਤਾਂ ਦੇ ਵਿੱਚ ਹੋਇਆ, ਕਿਹੜੀਆਂ ਸਮਾਜਿਕ ਹਾਲਤਾਂ ਸੀਗੀਆਂ ਕਿ ਉਹ ਪੂਨਾ ਪੈਕਟ ਜਿਹੜਾ ਸਮਝੌਤਾ ਉਹ ਬਾਬਾ ਸਾਹਿਬ ਨੂੰ ਕਰਨਾ ਪਿਆ। ਇਹਨਾਂ ਮੁੱਦਿਆਂ ਦੇ ਉੱਤੇ ਅਸੀਂ ਵਿਸਥਾਰਪੂਰਵਕ ਜਿਹੜੀ ਚਰਚਾ ਹੈ ਅੱਜ, ਉਹ ਸਾਡੀ ਸਮੁੱਚੀ ਜਥੇਬੰਦੀ, ਜ਼ਿਲ੍ਹਾ ਸਾਡੇ ਸਟੇਟ ਦੇ ਸੂਬਾ ਪ੍ਰਧਾਨ ਨੇ, ਮੌਜੂਦਾ ਸੂਬਾ ਪ੍ਰਧਾਨ, ਉਹਨਾਂ ਦੇ ਨਾਲ ਸਾਡੇ ਸੀਨੀਅਰ ਮੀਤ ਪ੍ਰਧਾਨ, ਇਹਨਾਂ ਦੀ ਸਮੁੱਚੀ ਟੀਮ ਅੱਜ ਇਹਨਾਂ ਮੁੱਦਿਆਂ ਦੇ ਉੱਤੇ ਸਮੁੱਚਾ ਜਿਹੜਾ ਕੇਡਰ ਕੈਂਪ ਆ ਉਹ ਦੇਣ ਦੇ ਲਈ ਆਈ ਹੈ। ਅਸੀਂ ਯਤਨ ਕਰਾਂਗੇ ਕਿ ਇਹਨਾਂ ਮੁੱਦਾ, ਹਰ ਮੁੱਦੇ ਦੇ ਉੱਤੇ ਖੁੱਲ੍ਹ ਕੇ ਜਿਹੜੀ ਚਰਚਾ ਵਿਚਾਰ ਸਾਡੇ ਜਿਹੜੇ ਮੁਲਾਜ਼ਮ ਸਾਥੀ ਹੈ ਔਰ ਉਹਨਾਂ ਦੇ ਨਾਲ ਸਟੂਡੈਂਟਸ ਨੂੰ ਵੀ ਅਸੀਂ ਅਵੇਅਰ ਕਰ ਸਕੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਲੜਾਈ ਨੂੰ, ਇਸ ਸੰਘਰਸ਼ ਨੂੰ, ਆਪਣੇ ਹੱਕੀ ਮੰਗਾਂ ਨੂੰ ਤਿੱਖਾ ਕਰਨ ਦੇ ਲਈ ਅਸੀਂ ਯੂਨਾਈਟ ਕਰ ਸਕੀਏ। ਔਰ ਦੂਜੀ ਬੇਨਤੀ, ਜਿਹੜੇ ਸਾਥੀ ਅੱਜ ਨਹੀਂ ਪਹੁੰਚ ਸਕੇ ਉਹਨਾਂ ਨੂੰ ਬੇਨਤੀ ਹੈ ਕਿ ਇਹ ਅਗਲੇ ਕੇਡਰਾਂ ਦੇ ਵਿੱਚ ਜ਼ਰੂਰ ਆਉਣ ਔਰ ਅੱਜ ਦੇ ਕੇਡਰ ਤੋਂ ਸੇਧ ਲੈ ਕੇ ਜਾਣ, ਕਿਉਂਕਿ ਇੱਕ ਵੱਡੀ ਓਪਰਚੁਨਿਟੀ ਹੈ ਜਿਹੜੀ ਅੱਜ ਉਹਨਾਂ ਨੇ ਮਿਸ ਕਰ ਦਿੱਤੀ ਹੈ। ਅੱਜ ਬਹੁਤ ਸਾਰੀਆਂ ਜਾਣਕਾਰੀਆਂ ਨੇ ਜਿਹੜੀਆਂ ਉਹ ਮੁਲਾਜ਼ਮ ਸਾਥੀਆਂ ਨੂੰ ਮਿਲਣੀਆਂ ਨੇ ਔਰ ਇਹਨਾਂ ਦੇ ਕੋਲੋਂ ਜਿਹੜੇ ਕਿਤੇ ਰਹਿ ਗਿਆ, ਕਿਸੇ ਵੀ ਕਾਰਨ ਰਹਿ ਗਏ ਆ, ਵੱਡੀ ਗਿਣਤੀ 'ਚ ਆਇਆ, ਉਹਨਾਂ ਦੇ ਸਾਰਿਆਂ ਦਾ ਧੰਨਵਾਦ ਹੈ। ਪਠਾਨਕੋਟ ਦੀ ਟੀਮ ਵੀ ਔਰ ਗੁਰਦਾਸਪੁਰ ਦੇ ਸਾਥੀਆਂ ਦਾ ਵਿਸ਼ੇਸ਼ ਧੰਨਵਾਦ ਹੈ, ਕਿਉਂਕਿ ਇਹਨਾਂ ਜ਼ਿਲ੍ਹਿਆਂ ਦੇ ਖਾਸ ਕਰਕੇ ਲੋਕਲ ਸਾਥੀ ਜ਼ਿਆਦੇ ਆ, ਅਸੀਂ ਤਾਂ ਸਟੇਟ ਵੱਲੋਂ ਲੀਡਰਸ਼ਿਪ ਆਈ ਹੈ। ਸੋ ਸਮੁੱਚੇ ਸਾਥੀਆਂ ਨੂੰ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਯੂਨਾਈਟ ਹੋ ਕੇ ਤਿੱਖੇ ਸੰਘਰਸ਼ਾਂ ਲਈ ਆਪਣੀ ਤਿਆਰੀ ਕਰੀਏ। ਧੰਨਵਾਦ। ਜੈ ਭੀਮ, ਜੈ ਭਾਰਤ।
ਸਰ, ਜਿਵੇਂ ਕਿ ਤੁਸੀਂ ਸਮਾਜ ਦੀ ਗੱਲ ਕੀਤੀ ਹੈ, ਸਮਾਜ ਦੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਚੱਲਦੀਆਂ ਨੇ। ਅਸੀਂ ਸਾਰੇ ਟੀਚਰ ਹਾਂ, ਇੱਕ ਐਸਾ ਸੰਦੇਸ਼ ਜ਼ਰੂਰ ਦਿਓ ਤਾਂ ਕਿ ਜਿਹੜੇ ਆ ਕੁਰੀਤੀਆਂ ਨੇ ਸਾਡੇ ਸਮਾਜ ਦੇ ਵਿੱਚ, ਅਸੀਂ ਬਾਬਾ ਸਾਹਿਬ ਦੀ ਸੋਚ ਨੂੰ ਅਪਣਾ ਕੇ ਉਹਨਾਂ ਕੁਰੀਤੀਆਂ ਤੋਂ ਦੂਰ।
ਬਹੁਜਨ ਜਿਹੜੀ ਸਾਡੀ SC/BC ਅਧਿਆਪਕ ਯੂਨੀਅਨ ਪੰਜਾਬ, 1978 ਦੇ ਵਿੱਚ ਜਦੋਂ ਬਣੀ ਹੈ, ਇਹਨਾਂ ਸਾਥੀਆਂ ਨੇ ਬਣਾਈ ਆ, ਚੀਫ ਆਰਗੇਨਾਈਜ਼ਰ ਸਾਹਿਬ ਸਾਡੇ ਖੜੇ ਆ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਲਗਾਤਾਰ ਜਿਹੜਾ ਹੈਗਾ ਲਗਾਤਾਰ ਲੱਗੇ ਹੋਏ ਆ, ਕੰਮ ਕਰਨ ਲੱਗੇ ਆ। ਉਸ ਵੇਲੇ ਵੀ ਨਾ ਸਿਰਫ ਮੁਲਾਜ਼ਮ ਮੁੱਦਿਆਂ ਨੂੰ ਲੈ ਕੇ, ਇਹ ਨਹੀਂ ਕਿ ਇਕੱਲੇ ਅਧਿਆਪਕਾਂ ਦੇ ਮੁੱਦਿਆਂ ਨੂੰ ਲੈ ਕੇ, ਉਸ ਵੇਲੇ ਵੀ ਇਹਨੂੰ ਸਮਾਜਿਕ ਪਰਿਵਰਤਨ ਦਾ ਇੱਕ ਲੜਾਈ ਦਾ ਅੰਗ ਬਣਾ ਕੇ, ਸਮਾਜਿਕ ਪਰਿਵਰਤਨ ਦੀ ਲਹਿਰ ਦਾ ਅੰਗ ਬਣਾ ਕੇ ਜਿਹੜੀ ਜਥੇਬੰਦੀ ਸਥਾਪਿਤ ਕੀਤੀ ਗਈ ਹੈ। ਕਿਉਂਕਿ ਸਮਾਜ ਦੇ ਵਿੱਚ ਜਿਵੇਂ ਕਿ ਤੁਸੀਂ ਕਿਹਾ ਹੈ, ਬਹੁਤ ਸਾਰੀਆਂ ਕੁਰੀਤੀਆਂ ਨੇ ਜਿਹੜੀਆਂ ਉਹ ਭਾਵੇਂ ਕਿਸੇ ਵੀ ਮੀਡੀਅਮ ਨਾਲ, ਕਿਉਂਕਿ ਚਾਹੇ ਸੋਸ਼ਲ ਮੀਡੀਆ ਦੀ ਵੀ ਆਪਾਂ ਗੱਲ ਕਰ ਲਈਏ, ਇਹਦੀ ਯੋਗ ਵਰਤੋਂ ਬੱਚਿਆਂ ਲਈ ਹੋਣੀ ਬਹੁਤ ਜ਼ਰੂਰੀ ਹੈ। ਇਹਦੇ ਉੱਤੇ ਵੀ ਚਰਚਾ ਕਰਾਂਗੇ। ਇਹਦੀ ਯੋਗ ਵਰਤੋਂ ਕਰਦੇ ਆ ਇਹਦਾ ਬਹੁਤ ਵੱਡਾ ਫਾਇਦਾ ਲਿਆ ਜਾ ਸਕਦਾ, ਨਹੀਂ ਨੁਕਸਾਨ ਬਹੁਤ ਹੈ। ਔਰ ਦੂਜੀ ਗੱਲ ਸਟੂਡੈਂਟਸ ਦੇ ਲਈ ਕਿ ਅਜੇ ਬਹੁਤ ਸਾਰਾ ਜਾਂ ਜਿਹੜੇ ਨਵੇਂ ਬੇਰੁਜ਼ਗਾਰ ਸਾਥੀ ਆ, ਉਹਨਾਂ ਦੇ ਮੁੱਦਿਆਂ ਤੇ ਵੀ ਗੱਲ ਕਰਾਂਗੇ। ਉਹਨਾਂ ਦੇ ਲਈ ਜਿਹੜੇ ਰਾਖਵੇਂਕਰਨ ਦੇ ਨੁਕਤੇ ਆ ਸਾਡੇ ਵੱਡੇ ਪੱਧਰ ਦੇ ਉੱਤੇ ਸਰਕਾਰਾਂ ਦੁਆਰਾ, ਅਧਿਕਾਰੀਆਂ ਦੁਆਰਾ ਖਾਧੇ ਜਾਂਦੇ ਆ ਔਰ ਉਹਨਾਂ ਦਾ ਘਾਣ ਕੀਤਾ ਜਾਂਦਾ, ਉਹਦੇ ਉੱਤੇ ਵੀ ਚਰਚਾ ਕਰਾਂਗੇ ਤੇ ਵੱਡੀ ਲਾਮਬੰਦੀ ਕਰਕੇ ਅੱਗੇ ਵਧਾਂਗੇ।
ਸਰ, ਅੱਜ ਦੇ ਪ੍ਰੋਗਰਾਮ ਦੇ ਆਪਣਾ ਨਾਮ ਦੱਸ ਕੇ ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਮੈਂ ਪਰਮਿੰਦਰ ਸਿੰਘ, ਚੀਫ ਆਰਗੇਨਾਈਜ਼ਰ SC/BC ਅਧਿਆਪਕ ਯੂਨੀਅਨ ਪੰਜਾਬ। ਮੈਂ ਮਾਰਚ 16 ਵਿੱਚ ਰਿਟਾਇਰ ਹੋ ਗਿਆ ਸੀਗਾ। ਕੁਝ ਘਰੇਲੂ ਸਮੱਸਿਆਵਾਂ ਕਰਕੇ ਜਥੇਬੰਦੀ ਜਿਹੜੀ ਆ ਉਹ ਕਾਫੀ ਖੜੋਤ ਰਹੀ ਆ। ਨੌਜਵਾਨ ਸਾਥੀ ਕੰਮ ਕਰਨਾ ਚਾਹੁੰਦੇ ਨੇ, ਟੈਲੈਂਟ ਹੈਗਾ, ਪਰ ਆਪਸੀ ਕੋਆਰਡੀਨੇਸ਼ਨ ਘੱਟ ਸੀਗੀ ਤੇ ਮੈਂ ਅੱਜ ਹੰਭਲਾ ਮਾਰ ਕੇ ਇਹਨਾਂ ਸਾਥੀਆਂ ਨੂੰ ਜੋੜਨ ਦੀ ਕੋਸ਼ਿਸ਼ ਕਰ ਰਿਹਾ। ਤੇ ਕਿਉਂਕਿ ਬਾਬਾ ਸਾਹਿਬ ਦੇ ਨਾਅਰੇ ਤੇ ਚੱਲਣ ਵਾਸਤੇ ਜਿਸ ਤਰ੍ਹਾਂ ਪੜ੍ਹੋ, ਜੁੜੋ, ਸੰਘਰਸ਼ ਕਰੋ, ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਕੇਡਰ ਕੈਂਪ ਆ। ਅੱਜ ਪੂਰੀ ਰਿਜ਼ਰਵੇਸ਼ਨ ਪਾਲਿਸੀ ਤੇ ਕਿਸ ਤਰ੍ਹਾਂ ਰਿਜ਼ਰਵ ਨੁਕਤੇ ਲੱਗਦੇ ਨੇ, ਕਿਸ ਤਰ੍ਹਾਂ ਕਿਵੇਂ ਬੈਕਲਾਗ ਨਿਕਲਦਾ ਤੇ ਕਿਵੇਂ ਜਿਸ ਤਰ੍ਹਾਂ ਸਾਡੇ ਲੋਕਾਂ ਦੇ ਨਾਲ ਜਿਹੜੀ ਆ ਉਹ ਛਲ ਕਪਟ ਹੁੰਦਾ, ਉਹਦੇ ਬਕਾਇਦੇ ਖੁੱਲ੍ਹ ਕੇ ਵਿਚਾਰਾਂ ਹੋਣੀਆਂ ਨੇ। ਤੇ ਨੌਜਵਾਨ ਸਾਥੀਆਂ ਦੇ ਵਿੱਚ ਅੱਜ ਮੈਂ ਨਾਲ ਇਹਨਾਂ ਨੂੰ ਲੈ ਕੇ ਬਲਾਕ ਵਾਈਜ਼ ਘਰ ਘਰ ਜਾ ਕੇ ਮੈਂਬਰਸ਼ਿਪ ਕਰਾਈ ਆ ਤੇ ਕਾਫੀ ਹੁੰਗਾਰਾ ਮਿਲਿਆ, ਬਹੁਤ ਜ਼ਿਆਦਾ ਹੁੰਗਾਰਾ ਮਿਲਿਆ। ਪੜ੍ਹੇ ਲਿਖੇ ਸਾਡੇ ਅੱਜ ਗੁਰਦਾਸਪੁਰ ਬਲਾਕ 2 ਦੇ ਜਿਹੜੇ ਪ੍ਰਧਾਨ ਨੇ, ਉਹ ਫਿਜ਼ਿਕਸ ਦੇ ਲੈਕਚਰਰ ਨੇ। ਤੁਹਾਨੂੰ ਪਹਿਲਾਂ ਫਿਜ਼ਿਕਸ ਦਾ ਕੋਈ ਬੰਦਾ ਨਹੀਂ ਲੱਭਦਾ ਹੁੰਦਾ ਬੈਕਲਾਗ ਕਢਾਉਣ ਵਾਸਤੇ। ਤੇ ਈਵਨ then ਜਿਹੜੇ ਸਾਡੇ ਦੀਨਾਨਗਰ ਤੋਂ ਪ੍ਰਧਾਨ ਬਣੇ ਨੇ ਬਲਾਕ ਦੇ 1 ਦੇ, ਉਹ ਵੀ ਮੈਥ ਦੀ ਐਮਐਸਸੀ ਨੇ, ਮੈਥ ਦੇ ਲੈਕਚਰਰ ਨੇ। ਪੜ੍ਹੇ ਲਿਖੇ ਲੋਕ ਜਿਹੜੇ ਨਾ ਅੱਜ ਆਪ ਉਹਨਾਂ ਜਿਹੜੀਆਂ ਜ਼ਿੰਮੇਵਾਰੀਆਂ ਲਈਆਂ ਨੇ, ਜਦੋਂ ਕਿ ਸਾਨੂੰ ਪਹਿਲਾਂ ਆਪ ਕਹਿ ਕਹਿ ਕੇ ਦੇਣੀਆਂ ਪੈਂਦੀਆਂ ਸੀ। ਤੇ ਬਹੁਤ ਟੈਲੈਂਟ ਆ ਤੇ ਅੱਜ ਇਹ ਅੱਜ ਸ਼ਿਕਸ਼ਿਤ ਹੋ ਕੇ ਜਾਣਗੇ ਤੇ ਮੈਨੂੰ ਪਤਾ ਵੀ ਹੁਣ ਇਹ ਪੰਜਾਬ 'ਚ ਇੱਕ ਨੰਬਰ ਦਾ ਜਿਹੜਾ ਬਣਨ ਜਾ ਰਿਹਾ। ਸ਼ਿਕਸ਼ਿਤ ਹੋ ਕੇ ਮਤਲਬ ਵੀ ਇਹ ਜੁੜਨਗੇ ਤੇ ਸੰਘਰਸ਼ ਕਰਨਗੇ।
ਸਰ, ਜਿਵੇਂ ਕਿ ਸਿੱਖਿਆ ਨੂੰ ਲੈ ਕੇ ਅਸੀਂ ਉੱਚ ਮਿਆਰੀ ਸਿੱਖਿਆ ਨੂੰ ਲੈ ਕੇ ਕਹਿ ਲਈਏ ਕਿ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਸਕੂਲਾਂ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਇੱਕ ਮੈਸੇਜ?
ਫਿਰ ਬੋਲੇ ਕੋਈ।
ਜਿਵੇਂ ਕਿ ਸਾਡੇ ਸਕੂਲਾਂ ਦੇ ਵਿੱਚ ਜਿਹੜੀਆਂ ਨੇ ਬਹੁਤ ਸਾਰੀਆਂ ਦਿੱਕਤਾਂ ਆ ਜਾਂਦੀਆਂ ਨੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਉੱਚ ਮਿਆਰੀ ਸਿੱਖਿਆ ਦੇ ਲਈ, ਉਹ ਕਿਹੜੇ ਕਿਹੜੇ ਉਪਰਾਲੇ ਹੋਣੇ ਚਾਹੀਦੇ ਆ ਵੀ ਜਿਹੜੀ ਉੱਚ ਸਿੱਖਿਆ ਦੇ ਲਈ ਸਰਕਾਰ ਹਸਪਤਾਲਾਂ ਨੂੰ ਜਿਹੜਾ ਆ ਹੋਰ ਵੀ ਵਧੀਆ?
ਦੇਖੋ, ਬਹੁਤ ਸਾਰੇ ਸਕੂਲ ਤੇ ਖਾਲੀ ਪਏ ਆ ਅਧਿਆਪਕਾਂ ਦੇ, ਜਿੱਦਾਂ ਬਹੁਤ ਬਹੁਤ ਸਾਰੇ ਸਿੰਗਲ ਟੀਚਰ ਸਕੂਲ ਨੇ, ਉਹ ਵਿਚਾਰੇ ਤਰਲੇ ਮਾਰ ਰਹੇ, ਉਹਦੀ ਕਪਲ ਸਮੱਸਿਆ ਵਾ, ਕਪਲ ਕੇਸ ਉਹਨਾਂ ਦੇ ਬਣਦੇ। ਜਿਸ ਤਰ੍ਹਾਂ ਸਾਡੇ ਰੀਸੈਂਟਲੀ ਗੁਰਦਾਸਪੁਰ ਦੀ ਸਮੱਸਿਆ, ਉਹਦਾ ਹਸਬੈਂਡ 15 ਸਾਲ ਤੋਂ ਚੰਡੀਗੜ੍ਹ ਕੰਮ ਕਰ ਰਿਹਾ ਹੈ ਪ੍ਰਾਈਵੇਟ, ਉਹਦੀ ਮੈਡਮ ਜਿਹੜੀ ਉਹ ਗੁਰਦਾਸਪੁਰ ਕਾਹਨੂੰਵਾਨ ਬਲਾਕ 1 ਵਿੱਚ ਕਰ ਰਹੀ ਆ, ਸੇਵਾ ਨਿਭਾ ਰਹੀ ਆ, ਤੇ 15 ਸਾਲ ਤੋਂ ਅਪਲਾਈ ਕਰ ਰਹੇ, ਬਦਲੀ ਨਹੀਂ ਆਕਾ ਹੋਈ ਆ, ਤੇ ਉਹਦੇ ਤੇ ਰੋਕ ਇਹ ਲਾ ਰਹੇ ਆ ਵੀ ਤੇਰਾ ਸਿੰਗਲ ਟੀਚਰ ਸਕੂਲ ਹੈ ਕਿ ਤੈਨੂੰ ਲੀਵ ਨਹੀਂ ਕਰ ਸਕਦੇ। ਤੇ ਉਹਦੇ ਵਾਸਤੇ ਜਿਹੜੀ ਅਸੀਂ ਉਹ ਸੰਘਰਸ਼ ਕਰ ਰਹੇ ਆ। ਕੱਲ ਦਾ ਅੱਜ ਦਾ ਪ੍ਰੋਗਰਾਮ ਲਗਾ ਕੇ ਕੱਲ ਤੋਂ ਡੀਓ ਦੇ ਗੱਲ 'ਚ ਵੀ ਅੰਗੂਠਾ ਦਿਆਂਗੇ, ਉੱਥੋਂ ਗੱਲ ਕਰਾਵਾਂਗੇ, ਜੇ ਨਹੀਂ ਤਾਂ ਫਿਰ ਡੀਪੀਓ ਕੋਲ ਕਹਿ ਕੇ ਤੇ ਇਹਦਾ ਕੋਈ ਨਵੀਂ ਪਾਲਿਸੀ ਬਣਾ ਕੇ ਉਹਨਾਂ ਨੂੰ ਲਾਭ ਪਹੁੰਚਾਵਾਂਗੇ। ਅਜੇ ਵੀ ਜਿਹੜੇ ਸਾਡੀ ਬਾਰਡਰ ਬੈਲਟ ਦਾ ਇਹ ਜ਼ਿਲ੍ਹਾ ਵਾ, ਮਤਲਬ ਵੀ 70% ਪੋਸਟਾਂ ਖਾਲੀ ਪਈ ਦੀਆਂ, ਤੇ ਐਵੇਂ ਸਰਕਾਰ ਝੂਠ ਮਾਰ ਮਾਰ ਕੇ ਵੀ ਇੰਨੇ ਭਰਤੀ ਕਰਤੇ, ਇੰਨੇ ਭਰਤੀ ਕਰਤੇ, ਜਿਹੜਾ ਜਿਸ ਤਰ੍ਹਾਂ ਮਤਲਬ ਸਾਡੇ ਪ੍ਰਮੋਸ਼ਨਾਂ ਨੇ ਉਹ ਤੇ ਬੜਾ ਜੇ ਘਪਲਾ ਸਾਡਾ ਕਿੰਨਾ ਬੈਕਲਾਗ ਆ। ਤੇ ਵੱਖ-ਵੱਖ ਮਹਿਕਮੇ ਜੀ ਅਸੀਂ, ਕਿਉਂਕਿ ਅੱਜ ਸਮੁੱਚੇ ਸਮਾਜ ਦੀ ਲੜਾਈ ਬਣਾ ਕੇ ਦੂਜੇ ਭਰਾਤਰੀ ਜਥੇਬੰਦੀਆਂ ਨਾਲ ਲੈ ਕੇ, ਕਿਉਂਕਿ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਆ ਇਹ ਸਮੁੱਚੇ ਸਮਾਜ ਦੀ ਲੜਾਈ ਹੈ। ਜੋ ਸਾਡੇ ਨਾਲ ਧੱਕੇਸ਼ਾਹੀ ਹੁੰਦੀ ਆ ਉਹ ਸਮੁੱਚੇ ਸਮਾਜ ਦੀ ਲੜਾਈ ਆ। ਇਸ ਕਰਕੇ ਅਸੀਂ ਸਮੁੱਚੇ ਮਤਲਬ ਵੀ ਜਿਹੜੇ ਆ ਮੁਲਾਜ਼ਮ ਵਰਗ ਨੂੰ ਨਾਲ ਲੈ ਕੇ ਅੱਗੇ ਆਉਣ ਵਾਲੇ ਸਮੇਂ 'ਚ ਇੱਥੋਂ ਸ਼ੁਰੂਆਤ ਕਰ ਰਹੇ ਹਾਂ।
ਸਰ, ਇੱਕ ਲਾਸਟ ਸਵਾਲ ਹੈ ਵੀ ਜਿਹੜੇ ਬੱਚੇ ਪੀਟੀਟੀ ਕਰਕੇ ਜਾਂ ਬੀਐਡ ਕਰਕੇ ਸੰਘਰਸ਼ ਕਰਦੇ ਪਏ ਆ ਤੇ ਨੌਕਰੀ ਨਹੀਂ ਮਿਲਦੀ ਪਈ, ਸਿੰਗਲ ਟੀਚਰ ਸਕੂਲ ਦੇ ਜਿਹੜੇ ਜਿੱਥੇ ਸਿਰਫ ਇੱਕੋ ਟੀਚਰ ਹੈ ਤੇ ਪੰਜ ਕਲਾਸਾਂ ਨੇ, ਜੇਕਰ ਉਹਨਾਂ ਦੇ ਵਿੱਚ ਇਹਨਾਂ ਨੂੰ ਜਿਹੜੀ ਨੌਕਰੀ ਦੇ ਦਿੱਤੀ ਜਾਵੇ ਤੇ ਉਹ ਸਕੂਲ ਵਧੀਆ ਹੋ ਸਕਦੇ, ਇਹਦੇ ਤੇ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਸਰਕਾਰ ਜਿਹੜੀ ਆ ਉਹ ਬੇਈਮਾਨ ਹੈ, ਜਿਹੜੀ ਮਰਜ਼ੀ ਹੁੰਦੀ ਆ, ਉਹ ਉਲਝਾ ਉਲਝੂ ਕੇ ਇਹਨਾਂ ਨੂੰ ਬਸ ਲਿੰਗਰ ਕਰੀ ਜਾਂਦੇ, ਨਹੀਂ ਭਰਤੀ ਕਰੀ। ਲੋਕ ਕਿਸ ਤਰ੍ਹਾਂ ਟਾਵਰਾਂ ਤੇ ਚੜ੍ਹ ਚੜ੍ਹ ਕੇ ਉਦੋਂ ਸਰਦਾਰ ਭਗਵੰਤ ਸਿੰਘ ਮਾਨ ਸਿੰਘ ਕਹਿੰਦੇ ਆਏ ਤੁਹਾਨੂੰ ਗਾਂਹ ਰੈਲੀ ਨਹੀਂ ਕਰਨ ਦੀ ਲੋੜ ਪੈਣੀ। ਉਹ ਲੋਕਾਂ ਨੇ ਖੂਨ ਨਾਲ ਲੈ ਲੈ ਚਿੱਠੀਆਂ ਭੇਜੀਆਂ, ਕੋਈ ਸੁਣਵਾਈ ਨਹੀਂ ਆਵੇ, 4 ਸਾਲ ਲੰਘ ਚੱਲੇ।
Welcome ਕਰਾ ਦਿਓ ਇਹਨਾਂ ਤੋਂ।
ਸਰ, ਅੱਜ ਦਾ ਪ੍ਰੋਗਰਾਮ ਜਿਹੜਾ ਆ ਉਹ ਗੁਰਦਾਸਪੁਰ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਲਿਖਿਆ ਗਿਆ ਆ, ਸੰਗਤਾਂ ਤੁਹਾਡੇ ਨਾਲ ਕਿੱਥੋਂ ਕਿੱਥੋਂ ਜੁੜੀਆਂ ਨੇ, ਕੀ ਕਹਿਣਾ ਚਾਹੋਗੇ?
ਮੈਂ ਰਸਪਾਲ ਸਿੰਘ ਭੁੰਬਲੀ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ SC/BC ਤੇ ਮੁਲਾਜ਼ਮ ਯੂਨੀਅਨ। ਸਾਡੇ ਇੱਥੇ ਸੰਗਤਾਂ ਦਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਪੂਰੇ ਪੰਜਾਬ ਤੋਂ ਇੱਥੇ ਸੰਗਤਾਂ ਹਰ ਜ਼ਿਲ੍ਹੇ ਵਿੱਚੋਂ ਇੱਥੇ ਪਹੁੰਚੇ ਹੋਏ ਨੇ। ਵੱਖ-ਵੱਖ ਜਥੇਬੰਦੀਆਂ, ਟੀਚਰਾਂ ਤੋਂ ਇਲਾਵਾ ਵੱਖ-ਵੱਖ ਹੋਰ ਮਹਿਕਮੇ, ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਆਪਣੇ ਆਪਣੇ ਸਾਥੀਆਂ ਨੂੰ ਲੈ ਕੇ ਇੱਥੇ ਪਹੁੰਚੇ ਹੋਏ ਨੇ।